ਹਸ ਕੈ ਤਹ ਬਾਤ ਕਹੀ ਰਸ ਕੀ, ਸੋ ਪ੍ਰਭਾ ਜਿਨਹੂ ਬੜਵਾਨਲ ਲੀਲੀ। ਜਿਸ ਨੇ ਸਮੁੰਦਰ ਦੀ ਅੱਗ ਬੜਵਾਨਲ ਦੀ ਚਮਕ ਨੂੰ ਨਿਗਲ ਲਿਆ ਸੀ, ਉਸਨੇ ਹੱਸ ਕੇ ਬੜੇ ਪ੍ਰੇਮ ਰਸ ਦੀ ਗੱਲ ਕਹਿ ਦਿੱਤੀ। ਜੋ ਜਗ ਬੀਚ ਰਹਿਓ ਰਵ ਕੈ, ਨਰ ਕੈ, ਧੁਰ ਕੈ, ਗਜ ਔਰ ਪਪੀਲੀ। ਜੋ ਜਗਤ ਵਿੱਚ ਸੂਰਜ ਵਿੱਚ, ਨਰਾਂ ਵਿੱਚ, ਬ੍ਰਿਛਾਂ ਵਿੱਚ ਅਤੇ ਹਾਥੀ ਤੋਂ ਲੈ ਕੇ ਕੀੜੀ ਵਿੱਚ ਵਿਆਪਤ ਹੈ। ਮੁਖ ਤੇ ਤਿਨ ਸੁੰਦਰ ਬਾਤ ਕਹੀ, ਸੰਗ ਗਵਾਰਨ ਕੇ ਅਤ ਸਹੀ ਸੋ ਰਸੀਲੀ। ਉਸਨੇ ਆਪਣੇ ਮੂੰਹ ਤੋਂ ਗੋਪੀਆਂ ਨਾਲ ਸੁੰਦਰ ਗੱਲ ਕੀਤੀ ਜੋ ਬਹੁਤ ਹੀ ਰਸੀਲੀ ਸੀ। ਤਾਂ ਸੁਣ ਕੇ ਸਭ ਰੀਝ ਰਹੀ, ਸੁਨ ਰੀਝ ਰਹੀ ਬ੍ਰਿਖ ਭਾਨ ਛਬੀਲੀ। ਉਸ ਨੂੰ ਸੁਣ ਕੇ ਸਾਰੀਆਂ ਗੋਪੀਆਂ ਖੁਸ਼ ਹੋ ਰਹੀਆਂ ਹਨ ਅਤੇ ਛਬੀਲੀ ਰਾਧਾ ਵੀ ਸੁਣ ਕੇ ਰੀਝ ਰਹੀ ਹੈ। ਗਵਾਰਣੀਆਂ ਸੁਣ ਸੋਨਣ ਮੈਂ ਬਤੀਆ ਹਰ ਕੀ ਅਤ ਹੀ ਮਨ ਭੀਨੋ। ਕ੍ਰਿਸ਼ਨ ਦੀਆਂ ਗੱਲਾਂ ਨੂੰ ਕੰਨਾਂ ਨਾਲ ਸੁਣ ਕੇ ਗੋਪੀਆਂ ਦਾ ਮਨ ਪ੍ਰੇਮ ਨਾਲ ਬਹੁਤ ਭਿੱਜ ਗਿਆ ਹੈ। ਕੰਠ ਸ੍ਰੀ ਅਰ ਬੇਸਰ ਮਾਗ ਧਰੈ, ਜੋ ਸੁੰਦਰ ਸਾਜ ਨਵੀਨੋ। ਕੰਠਾ ਅਤੇ ਬੁਲਾਕ ਆਦਿਕ ਜੇਵਰ ਪਾ ਕੇ ਅਤੇ ਮਾਗ ਵਿੱਚ ਸਿੰਦੂਰ ਭਰ ਕੇ ਜਿਨ੍ਹਾਂ ਗੋਪੀਆਂ ਨੇ ਨਵਾਂ ਨਵਾਂ ਸ਼ਿੰਗਾਰ ਕੀਤਾ ਹੋਇਆ ਸੀ। ਜੋ ਅਵਤਾਰਨ ਤੇ ਅਵਤਾਰ ਕਹੈ, ਕਬ ਸਿਆਮ ਜੋ ਹੈ ਸੋ ਨਗੀਨੋ। ਕਵੀ ਸ਼ਿਆਮ ਕਹਿੰਦੇ ਹਨ, ਜੋ ਕ੍ਰਿਸ਼ਨ ਅਵਤਾਰਾਂ ਦਾ ਵੀ ਅਵਤਾਰ ਹੈ, ਉਹ ਗੋਪੀਆਂ ਰੂਪ ਗਹਿਣੇ ਦਾ ਨਗੀਨਾ ਹੈ। ਤਹ ਕਿਦੋ ਅਤ ਹੀ ਛਲ ਕੈ ਸੋ ਚੁਰਾਏ ਮਨੋ ਮਨ ਗੋਪਨ ਲੀਨੋ। ਜਾਂ ਮਾਨੋ ਉਸਨੇ ਬਹੁਤ ਛਲ ਕਰਕੇ ਗੋਪੀਆਂ ਦਾ ਮਨ ਚੁਰਾ ਲਿਆ ਹੋਵੇ। ਕਾਨਰ ਸੋ ਬ੍ਰਿਖਭਾਨ ਸੁਤਾ, ਹਸ ਬਾਤ ਕਹੀ ਸੰਗ ਸੁੰਦਰ ਐਸੇ। ਰਾਧਾ ਨੇ ਕ੍ਰਿਸ਼ਨ ਨੂੰ ਇਸ ਤਰ੍ਹਾਂ ਸੁੰਦਰ ਢੰਗ ਨਾਲ ਹੱਸ ਕੇ ਗੱਲ ਕਹੀ। ਕਵੀ ਸ਼ਾਮ ਕਹਿੰਦੇ ਹਨ, ਨੈਣ ਨਚਾਏ ਮਹਾ ਮ੍ਰਿਗ ਸੇ, ਕਬ ਸਿਆਮ ਕਹੈ ਅਤ ਹੀ ਸੋ ਰੁਚੈ ਸੇ। ਉਸਨੇ ਹਿਰਨ ਵਰਗੀਆਂ ਸੁੰਦਰ ਵੱਡੀਆਂ ਅੱਖਾਂ ਨੂੰ ਮਟਕਾ ਕੇ ਅਤੇ ਰੁਚੀ ਪੂਰਵਕ ਕਿਹਾ। ਤਾਂ ਛਬ ਕੀ ਅਤ ਹੀ ਉਪਮਾ ਉਪਜੀ ਕਬ ਕੇ ਮਨ ਤੇ ਉਮਗੈ ਸੇ। ਉਸ ਦ੍ਰਿਸ਼ ਦੀ ਬਹੁਤ ਹੀ ਸੁੰਦਰ ਉਪਮਾ ਕਵੀ ਦੇ ਮਨ ਵਿੱਚ ਉਮਗ ਗਈ, ਇੰਜ ਪ੍ਰਤੀਤ ਹੁੰਦਾ ਹੈ। ਮਾਨੋ ਆਨੰਦ ਕੈ ਅਤ ਹੀ ਮਨੋ ਕੇਲ ਕਰੈ ਪਤ ਸੋ ਰਤ ਜੈਸੇ।
ਮਾਨੋ ਮਨ ਵਿੱਚ ਬਹੁਤ ਆਨੰਦ ਪ੍ਰਾਪਤ ਕਰਕੇ ਰਤੀ ਦੇ ਆਪਣੇ ਪਤੀ ਨਾਲ ਕੇਲ ਕਰਨ ਵਾਂਗ ਕੇਲ ਕਰ ਰਹੀ ਹੋਵੇ। ਗਵਾਰਨ ਕੋ ਹਰ ਕੰਚਨ ਸੇ ਤਨ ਮੈਂ ਮਨ ਕੀ ਮਨ ਤੁਲ ਖੁਬਾ ਹੈ। ਗੋਪੀਆਂ ਦੇ ਸੋਨੇ ਵਰਗੇ ਸਰੀਰ ਵਿੱਚ ਕ੍ਰਿਸ਼ਨ ਦਾ ਮਨ ਮਣੀ ਵਾਂਗ ਖੁੱਭਿਆ ਹੋਇਆ ਹੈ। ਖੇਲਤ ਹੈ ਹਰ ਕੇ ਸੰਗ ਸੋ ਜਿਨ ਕੀ ਬਰਨੀ ਨਹੀਂ ਜਾਤ ਸੁਭਾ ਹੈ। ਜਿਨ੍ਹਾਂ ਗੋਪੀਆਂ ਦੀ ਸੁੰਦਰਤਾ ਦਾ ਵਰਣਨ ਨਹੀਂ ਕੀਤਾ ਜਾ ਸਕਦਾ, ਉਹ ਸ਼੍ਰੀ ਕ੍ਰਿਸ਼ਨ ਨਾਲ ਖੇਡ ਰਹੀਆਂ ਹਨ। ਖੇਲਨ ਕੋ ਭਗਵਾਨ ਰਚੀ ਰਸ ਕੇ ਹਿਤ ਚਿੱਤਰ ਬਚਿੱਤਰ ਸਭਾ ਹੈ। ਸ਼੍ਰੀ ਕ੍ਰਿਸ਼ਨ ਨੇ ਖੇਡਣ ਲਈ ਪ੍ਰੇਮ ਰਸ ਦੀ ਚਿੱਤਰ ਵਰਗੀ ਮਹਾਨ ਸਭਾ ਰਚੀ ਹੈ। ਯੋ ਉਪਜੀ ਉਪਮਾ ਤਿਨ ਮੈਂ ਬ੍ਰਿਖਭਾਨ ਸੁਤਾ ਮਨੋ ਚੰਦਰ ਪ੍ਰਭਾ ਹੈ। ਕਵੀ ਦੇ ਮਨ ਵਿੱਚ ਇਸ ਤਰ੍ਹਾਂ ਦੀ ਉਪਮਾ ਪੈਦਾ ਹੋਈ ਹੈ ਮਾਨੋ ਉਹਨਾਂ ਗੋਪੀਆਂ ਵਿੱਚ ਰਾਧਾ ਚੰਦਰਮਾ ਦੀ ਚਮਕ ਹੋਵੇ। ਬ੍ਰਿਖਭਾਨ ਸੁਤਾ ਹਰ ਆਇਸ ਮਾਨ ਕੈ ਖੇਲਤ ਭੀ ਅਤ ਹੀ ਸ਼ਰਮ ਕੈ। ਸ਼੍ਰੀ ਕ੍ਰਿਸ਼ਨ ਦੀ ਆਗਿਆ ਮੰਨ ਕੇ ਰਾਧਾ ਬੜੇ ਉੱਦਮ ਨਾਲ ਖੇਡਣ ਲੱਗ ਪਈ। ਗਹਿ ਹਾਥ ਸੋ ਹਾਥ ਤ੍ਰਿਆ ਸਭ ਸੁੰਦਰ ਨਾਚਤ ਰਾਸ ਬਿਖੈ ਭ੍ਰਮ ਕੈ। ਹੱਥ ਨਾਲ ਹੱਥ ਪਕੜ ਕੇ ਸੁੰਦਰ ਇਸਤਰੀਆਂ ਗੋਲ ਦਾਇਰੇ ਵਿੱਚ ਨੱਚਣ ਲੱਗ ਪਈਆਂ। ਤਹ ਕੀ ਸੋ ਕਥਾ ਮਨ ਬੀਚ ਵਿਚਾਰ ਕਰੈ ਕਬ ਸਿਆਮ ਕਹੀ ਕ੍ਰਮ ਕੈ। ਕਵੀ ਸ਼ਿਆਮ ਕਹਿੰਦੇ ਹਨ, ਉਹਨਾਂ ਦੀ ਕਥਾ ਨੂੰ ਮਨ ਵਿੱਚ ਵਿਚਾਰ ਕੇ ਕਵੀਆਂ ਨੇ ਕਰਮ ਅਨੁਸਾਰ ਕਹਿ ਦਿੱਤੀ ਹੈ। ਮਨੋ ਗੋਪਨ ਕੇ ਘਨ ਸੁੰਦਰ ਮੈਂ ਬ੍ਰਿਜ ਭਾਮਿਨ ਦਾਮਿਨ ਜਿਉ ਦਮਕੈ। ਇੰਜ ਪਤਾ ਲੱਗਦਾ ਹੈ ਮਾਨੋ ਗੋਪੀਆਂ ਦੇ ਸੁੰਦਰ ਬੱਦਲ ਵਿੱਚ ਰਾਧਾ ਬਿਜਲੀ ਵਾਂਗ ਚਮਕਦੀ ਹੋਵੇ। ਦੋਹਰਾ। ਪਿਖ ਕੈ ਨਾਚਤ ਰਾਧਿਕਾ ਕ੍ਰਿਸ਼ਨ ਮਨੈ ਸੁਖ ਪਾਏ। ਰਾਧਾ ਨੂੰ ਨੱਚਦਿਆਂ ਵੇਖ ਕੇ ਕ੍ਰਿਸ਼ਨ ਨੇ ਬਹੁਤ ਸੁੱਖ ਪ੍ਰਾਪਤ ਕੀਤਾ। ਅਤ ਹੁਲਾਸ ਜੁਤ ਪ੍ਰੇਮ ਛਕ ਮੁਰਲੀ ਉਠਿਓ ਬਜਾਏ। ਫਿਰ ਬਹੁਤ ਉਤਸ਼ਾਹ ਨਾਲ ਪ੍ਰੇਮ ਵਿੱਚ ਮਗਨ ਹੋ ਕੇ ਉੱਠ ਕੇ ਮੁਰਲੀ ਵਜਾਉਣ ਲੱਗ ਪਿਆ। ਸਵਈਆ। ਨਟ ਨਾਇਕ ਸੁਧ ਮਲ੍ਹਾਰ ਬਿਲਾਵਲ ਗਵਾਰਨ ਬੀਚ ਧਮਾਰਨ ਗਾਵੈ। ਨਟ ਨਾਇਕ ਸ਼ੁੱਧ ਮਲਹਾਰ ਬਿਲਾਵਲ ਅਤੇ ਧਮਾਰ ਆਦਿਕ ਰਾਗ ਗੋਪੀਆਂ ਵਿੱਚ ਗਾਉਂਦਾ ਹੈ। ਸੋਰਠ ਸਾਰੰਗ ਰਾਮਕਲੀ ਸੋ ਵਿਭਾਸ ਭਲੇ ਹਿਤ ਸਾਥ ਬਸਾਵੈ। ਸੋਰਠ ਸਾਰੰਗ ਰਾਮਕਲੀ ਵਿਭਾਸ ਆਦਿਕ ਰਾਗਾਂ ਨੂੰ ਉਹਨਾਂ ਨਾਲ ਮੇਲਦਾ ਹੈ।
ਗਾਵੋ ਹੈ ਮ੍ਰਿਗਨੀ ਤ੍ਰੀ ਕੋ ਸੋ ਬੁਲਾਵਤ ਹੈ ਉਪਮਾ ਜੀ ਪਾਵੈ। ਉਸ ਦੇ ਗਾਉਣ ਉੱਤੇ ਜੋ ਇਸਤਰੀਆਂ ਹਿਰਨੀ ਵਾਂਗ ਮਸਤ ਹੋ ਰਹੀਆਂ ਸਨ, ਉਹਨਾਂ ਨੂੰ ਬੁਲਾਉਂਦਾ ਹੈ। ਉਸ ਦੀ ਉਪਮਾ ਕਵੀ ਦੇ ਜੀਅ ਵਿੱਚ ਇੰਜ ਭਾਉਂਦੀ ਹੈ। ਮਾਨਹੁ ਪੌਹਨ ਕੋ ਕਸ ਕੈ ਧਨ ਨੈਣਨ ਕੇ ਮਨੋ ਤੀਰ ਚਲਾਵੈ। ਮਾਨੋ ਭੌਆਂ ਦੀ ਕਮਾਨ ਨੂੰ ਖਿੱਚ ਕੇ ਅੱਖਾਂ ਦੇ ਸੰਕੇਤ ਤੇ ਤੀਰ ਚਲਾਉਂਦਾ ਹੋਵੇ। ਮੇਘ ਮਲਾਰ ਔ ਦੇਵ ਗੰਧਾਰ ਭਲੇ ਗਵਰੀ ਕਰ ਕੈ ਹਿਤ ਗਾਵੈ। ਮੇਘ ਮਲਹਾਰ, ਦੇਵ ਗੰਧਾਰੀ ਅਤੇ ਗੌੜੀ ਨੂੰ ਬੜੇ ਸੋਹਣੇ ਤਰੀਕੇ ਨਾਲ ਗਾਉਂਦਾ ਹੈ। ਜੈਸਰੀ ਅਲਮਾਲਸਰੀ ਨਟ ਨਾਇਕ ਸੁੰਦਰ ਭਾਤ ਬਸਾਵੈ। ਜੈਸਰੀ, ਮਾਲਸਰੀ ਅਤੇ ਨਟ ਨਾਇਕ ਆਦਿਕ ਰਾਗਾਂ ਨੂੰ ਚੰਗੇ ਢੰਗ ਨਾਲ ਮਿਲਾਉਂਦਾ ਹੈ। ਰੀਝ ਰਹੀ ਬ੍ਰਿਜ ਕੀ ਸਭ ਗਵਾਰਿਨ ਰੀਝ ਰਹੈ ਸੁਰ ਜੋ ਸੁਨ ਪਾਵੈ। ਉਸ ਨੂੰ ਸੁਣ ਕੇ ਬ੍ਰਜ ਦੀਆਂ ਸਾਰੀਆਂ ਗੋਪੀਆਂ ਪ੍ਰਸੰਨ ਹੋ ਰਹੀਆਂ ਹਨ ਅਤੇ ਦੇਵਤੇ ਵੀ ਰੀਝ ਰਹੇ ਹਨ ਅਤੇ ਹੋਰ ਵੀ ਜੋ ਸੁਣ ਲੈਂਦਾ ਹੈ। ਔਰ ਕੀ ਬਾਤ ਕਹਾਂ ਕਹੀਐ ਤਜ ਇੰਦਰ ਸਭਾ ਸਭ ਆਸਨ ਆਵੈ। ਹੋਰਾਂ ਦੀ ਗੱਲ ਕੀ ਕਰੀਏ, ਇੰਦਰ ਸਭਾ ਵੀ ਆਸਨ ਛੱਡ ਕੇ ਆ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।